ਨਹੀਂ ਪ੍ਰਵਾਨ ਹੁੰਦੀ, ਖਲੋਣਾ ਜ਼ਰੂਰੀ ਹੈ। ਵੇਖੋ, ਜੇ ਤੇ ਤਨ ਵਿੱਚ ਸਮਰੱਥਾ ਨਹੀਂ ਤੇ ਬੈਠਾ ਰਹਿ, ਤੇ ਜੇ ਤਨ ਵਿੱਚ ਸਮਰੱਥਾ ਹੈ ਨਾ ਤੇ ਫਿਰ ਦੀਨ ਦੁਨੀਆ ਦੇ ਪਾਤਸ਼ਾਹ ਕਹਿੰਦੇ ਨੇ ਖਲੋਣਾ ਪੈਂਦਾ। ਦੋ ਤਰੀਕੇ ਅਰਦਾਸ ਦੇ ਉਹਨਾਂ ਨੇ ਲਿਖੇ ਨੇ। ਦੋਏ ਕਰ ਜੋਰ ਕਰੂੰ ਅਰਦਾਸ। ਦੋਏ ਕਰ ਜੋਰ, ਅਰਦਾਸ ਕਿੱਦਾਂ ਕਰਨੀ ਹੈ? ਸਭ ਕੁਝ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਦੋਵੇਂ ਹੱਥ ਜੋੜ ਲੈਣੇ ਨੇ, ਯਤਨ ਕਰਿਓ, ਉਂਗਲਾਂ ਚੁੰਗਲਾਂ ਨਹੀਂ ਪਾਉਣੀਆਂ, ਇਦਾਂ ਜੋੜੀਦੇ ਨੇ। ਦੋਏ ਕਰ ਜੋੜ ਕਰੋ ਅਰਦਾਸ, ਜੀਉ ਪਿੰਡ ਤਨ ਤਿਨ ਕੀ ਰਾਸ, ਤਿਸ ਕੀ ਰਾਸ, ਜੀਉ ਪਿੰਡ ਤਨ ਤਿਸ ਕੀ ਰਾਸ। ਕਿਹਦੇ ਅੱਗੇ? ਜਿਹਨੇ ਆ ਸਭ ਕੁਝ ਦਿੱਤਾ, ਜਿਹਨੇ ਅੱਗੇ ਸਭ ਕੁਝ ਬਖਸ਼ਿਆ, ਤਰਲਾ ਉਹਦਾ ਲੈਣਾ ਹੈ। ਪਹਿਲੀ ਮਰਿਆਦਾ ਹੈ ਹੱਥ ਜੋੜਨੇ ਨੇ। ਫਿਰ ਕਹਿੰਦੇ ਨੇ ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੇ ਨਾਨਕਾ ਖਲੈ ਕੀਚੈ ਖਲੈ। ਖੜ ਕੇ, ਖਲੋ ਕੇ, ਬਹਿ ਕੇ ਨਹੀਂ ਅਰਦਾਸ ਕਰਨੀ ਹੈ। ਇਹ ਮਰਿਆਦਾ ਸਾਡੀ। ਜੇ ਸਮਰੱਥਾ ਨਹੀਂ ਸਰੀਰ ਦੀ, ਮੈਂ ਫਿਰ ਕਹਿ ਦਿਆਂ, ਫਿਰ ਭਾਵੇਂ ਬੈਠੇ ਰਹੋ, ਪਰ ਯਤਨ ਕਰਿਆ ਕਰੋ। ਭਾਵੇਂ ਸਮਰੱਥਾ ਨਹੀਂ, ਤਰਲਾ ਲਿਆ ਕਰੋ, ਇਹ ਸਮਰੱਥਾ ਦੇ ਦਿੰਦਾ। ਪਿੰਗਲ ਪਰਬਤ ਪਹਾੜ ਚੜੈ, ਇਹ ਪਿੰਗਲਿਆਂ ਨੂੰ ਪਹਾੜੀਆਂ ਚੜਾ ਲੈਂਦਾ, ਤਰਲਾ ਲਿਆ ਕਰੋ, ਯਤਨ ਕਰਿਆ ਕਰੋ ਚਰਨਾਂ ਵਿੱਚ ਬਹਿਣ ਦਾ। ਹੁਣ ਅਰਦਾਸ ਦੀ ਆਰੰਭਤਾ ਕਰੀਏ। ਅਰਦਾਸ ਕਰਨ ਤੋਂ ਪਹਿਲਾਂ ਉਹਨੂੰ ਭਾਵੇਂ ਮੰਗਲ ਸਮਝ ਲਓ, ਉਹਨੂੰ ਭਾਵੇਂ ਇੱਕ ਤਰਲਾ ਸਮਝ ਲਓ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੇ ਠਾਕੁਰ ਦੀਨ ਦੁਨੀਆ ਦੇ ਵਾਲੀ, ਤੇਰੇ ਚਰਨਾਂ ਵਿੱਚ ਅਰਦਾਸ ਕਰਨ ਲੱਗੇ ਹਾਂ, ਕੀ ਮੰਗੀਏ ਤੇਰੇ ਕੋਲੋਂ? ਜੀਉ ਪਿੰਡ ਸਭ ਤੇਰੀ ਰਾਸ। ਅੱਗੇ ਆ ਜਿਹੜਾ ਸਰੀਰ ਹੈ, ਜਿਹੜੇ ਸਵਾਸ ਨੇ, ਜਿਹੜੇ ਸੁੱਖ ਸਹੂਲਤਾਂ ਨੇ, ਤੂੰ ਹੀ ਤੇ ਦਿੱਤੀਆਂ ਨੇ। ਤੇ ਕਿਵੇਂ ਦਿੱਤੀਆਂ ਨੇ? ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਜਿਵੇਂ ਮਾਈ ਬਾਪ ਬੱਚਿਆਂ ਨੂੰ ਸੁੱਖ ਸਹੂਲਤਾਂ ਦਿੰਦੇ ਨੇ, ਇਦਾਂ ਦਿੱਤੀਆਂ ਨੇ। ਤੇ ਜਿਨ੍ਹਾਂ ਬੱਚਿਆਂ ਦੇ ਸਿਰ ਉੱਤੇ ਮਾਂ ਬਾਪ ਦਾ ਸਾਇਆ ਹੋਵੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਉਹ ਬੱਚੇ ਸੁਖੀ ਹੁੰਦੇ ਨੇ। ਜਿਨ੍ਹਾਂ ਦੇ ਸਿਰ ਤੇ ਓਟ ਆਸਰਾ ਹੋਵੇ, ਜਿਨ੍ਹਾਂ ਨੇ ਮਾਤਾ ਪਿਤਾ ਧਾਰਿਆ ਗੁਰੂ ਨਾਨਕ ਨੂੰ, ਗੁਰੂ ਗੋਬਿੰਦ ਨੂੰ, ਮਾਤਾ ਸਾਹਿਬ ਕੌਰ ਨੂੰ, ਉਹ ਸਦਾ ਸੁਖੀ ਨੇ, ਚਰਖੜੀਆਂ ਤੇ ਚੜ੍ਹੇ ਵੀ ਖੁਸ਼ ਨੇ। ਉਹਨਾਂ ਨੂੰ ਦੁੱਖ ਖੋਪੜੀਆਂ ਲਹਿਣ ਤੇ ਮਹਿਸੂਸ ਨਹੀਂ ਹੁੰਦਾ।
ਕਿਉਂਕਿ ਮਾਂ ਬਾਪ ਦਾ ਸਾਇਆ ਜਿਹੜਾ ਹੈ ਉਹ ਸੁੱਖ ਹੀ ਬਖਸ਼ਦਾ ਹੈ। ਪੁੱਛੋ ਮਤਰੇਆਂ ਨੂੰ ਜਾ ਕੇ, ਜਿਨ੍ਹਾਂ ਕੋਲ ਮਾਂ ਬਾਪ ਨਹੀਂ, ਕਿੱਦਾਂ ਦਾ ਜੀਵਨ ਹੈ। ਜਣਾ ਖਣਾ ਪਟੋਕੀ ਮਾਰ ਕੇ ਲੰਘ ਜਾਂਦਾ ਹੈ। ਪਾਤਸ਼ਾਹ, ਤੂੰ ਮਾਤਾ ਪਿਤਾ ਵਾਂਗੂ ਪਾਲਦਾ ਹੈ। ਜਿੱਦਾਂ ਮਾਂ ਦੀ ਗੋਦ ਵਿੱਚ ਸੁੱਖ ਹੈ, ਇਦਾਂ ਤੇਰੀ ਕਿਰਪਾ ਦੇ ਪਾਤਰਾਂ ਨੂੰ ਸੁੱਖ ਹੈ। ਤੂੰ ਸੁੱਖ ਬਖਸ਼ਣ ਵਾਲਾ ਹੈ। ਕੋਇ ਨਾ ਜਾਣੈ ਤੁਮਰਾ ਅੰਤ। ਉੱਚੇ ਤੇ ਅਸੀਂ ਕੀ ਕਹਿੰਦੇ ਆ, ਕਈ ਵਾਰ ਪੜ੍ਹਦੇ ਪਏ ਉੱਚੇ ਸੇ, ਉੱਚੇ ਸੇ ਨਹੀਂ, ਉੱਚੇ ਤੇ। ਅਰਦਾਸ ਵਿੱਚ ਕਈ ਗਲਤੀਆਂ ਕਰਦੇ। ਉਹ ਕਹਿੰਦੇ ਤੂੰ ਠਾਕਰ ਤੁਮ ਪੈ ਅਰਦਾਸ, ਤੇ ਅਸੀਂ ਪੜ੍ਹ ਦਿੰਦੇ ਤੁਮ ਠਾਕਰ ਤੁਮ ਪੈ ਅਰਦਾਸ। ਨਹੀਂ, ਸ਼ੁੱਧ ਪੜ੍ਹਿਆ ਕਰੋ, ਤੂੰ ਠਾਕੁਰ ਤੁਮ ਪੈ ਅਰਦਾਸ, ਇਹ ਆਪਾਂ ਪੜ੍ਹਨਾ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਕੋਇ ਨਾ ਜਾਣੈ ਤੁਮਰਾ ਅੰਤ। ਉੱਚੇ ਤੇ ਉੱਚਾ ਭਗਵੰਤ, ਤੇਰੇ ਤੋਂ ਉੱਚਾ ਕੋਈ ਨਹੀਂ। ਤੇ ਕਿਵੇਂ ਸਾਰੀ ਕਾਇਨਾਤ ਦੀ ਪਰਵਰਿਸ਼ ਕਰ ਰਿਹਾ, ਰੋਜੀ ਰੋਟੀ ਦੇ ਰਿਹਾ, ਕਿੰਨੇ ਕੁ ਤੂੰ ਗੋਦ ਲਏ ਹੋਏ ਨੇ। ਸਾਰੇ ਆਪਾਂ ਗੋਦ ਲਏ ਹੀ ਆ, ਸਭ ਨੂੰ ਤੇ ਪਾਲਦਾ। ਏਡਾ ਵੱਡਾ ਐਡਮਿਨਿਸਟ੍ਰੇਸ਼ਨ, ਛੋਟਾ ਮੋਟਾ ਸਕੂਲ ਨਹੀਂ ਚੱਲਦਾ, ਸਾਰੀ ਕਾਇਨਾਤ ਚਲਾ ਰਿਹਾ, ਸਾਰੀ ਦੁਨੀਆ ਚਲਾ ਰਿਹਾ ਕੱਲਾ। ਤੇਰੇ ਤੋਂ ਉੱਚਾ ਦੁਨੀਆ ਤੇ ਕੋਈ ਨਹੀਂ। ਨਾਲ ਨਾਲ ਵਡਿਆਈ ਵੀ ਕਰਨੀ ਹੈ। ਉਹ ਪੁੱਛੇ ਵੀ ਮੇਰੇ ਤੋਂ ਕਿਉਂ ਮੰਗਦੇ ਜੇ, ਹੋਰ ਕਿਤੇ ਜਾ ਕੇ ਮੰਗ ਲਓ। ਕਹਿੰਦੇ ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਸੂਤਰ ਧਾਗਾ, ਜਿੰਨੀ ਸਮਗਰੀ ਹੈ ਦੁਨੀਆ ਤੇ ਸੁੱਖਾਂ ਦੀ, ਆ ਜੋ ਕੁਝ ਲਈ ਫਿਰਦੇ ਜੇ, ਮਹਿਲ ਮਾੜੀਆਂ ਗੱਡੀਆਂ, ਜੋ ਪਦਾਰਥ ਛਕ ਰਹੇ ਜੇ, ਇਹ ਸਭ ਉਹਦੇ ਸੂਤਰ ਵਿੱਚ ਬੱਝੀ ਹੈ। ਜਦੋਂ ਗੰਢ ਖੋਲੇ ਤੇ ਝੋਲੀ ਡਿੱਗਦੀ ਹੈ। ਤੇਰੇ ਤੋਂ ਬਾਹਰ ਕੋਈ ਸਮਗਰੀ ਹੈ ਹੀ ਨਹੀਂ, ਤੇ ਮੈਨੂੰ ਦੱਸ ਵੀ ਹੋਰ ਕਿੱਥੋਂ ਮੰਗਾ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮ ਤੇ ਹੋਏ, ਤੇਰੇ ਤੋਂ ਪੈਦਾ ਹੁੰਦੀ ਹੈ, ਸੋ ਆਗਿਆਕਾਰੀ, ਤੇ ਤੇਰੀ ਆਗਿਆ ਵਿੱਚ ਹੀ ਪ੍ਰਾਪਤ ਹੁੰਦੀ ਹੈ। ਤੇਰੇ ਹੁਕਮ ਤੋਂ ਬਾਹਰ ਪੱਤਾ ਨਹੀਂ ਹਿਲਦਾ, ਬੁਰਕੀ ਨਹੀਂ ਕਿਸੇ ਨੂੰ ਨਸੀਬ ਹੁੰਦੀ। ਇੱਥੇ ਕੀ ਪੜ੍ਹ ਜਾਂਦੇ ਆ, ਤੁਮ ਸਹਿ ਹੋਏ ਸੋ ਆਗ, ਨਹੀਂ, ਤੁਮ ਤੇ ਹੋਏ ਸੋ ਆਗਿਆਕਾਰੀ। ਅਣਜਾਣੇ ਵਿੱਚ ਪੜ੍ਹੇ ਜਾਣਾ ਹੋਰ ਗੱਲ ਹੈ। ਯਤਨ ਕਰਿਆ ਕਰੋ, ਸਾਰੇ ਪੜ੍ਹੇ ਲਿਖੇ ਜੇ, ਸੰਥਿਆ ਲਓ, ਗੁਰਬਾਣੀ ਸ਼ੁੱਧ ਪੜ੍ਹਨੀ ਸਿੱਖੋ। ਕਿਸੇ ਦਾ ਨਾਂ ਸਿੱਧਾ ਲਓ ਤੇ ਪ੍ਰੇਮ ਨਾਲ ਮਿਲਦਾ, ਤੇ ਪੁੱਠਾ ਲਓ ਤੇ ਅੱਗੋਂ ਡਾਂਗ ਕੱਢੀ ਫਿਰਦਾ। ਨਾਂ ਨਿਹਾਲ ਸਿੰਘ ਆ, ਤੂੰ ਨਿਹਾਲਾ ਕਹਿ ਦਵੇਂ ਤੇ ਡਾਂਗੀਆਂ ਡਾਂਗਾਂ ਹੀ ਨੇ, ਹੋਰ ਕੀ ਨੇ। ਸਿੱਧਾ ਲਿਆ ਕਰੋ ਨਾ। ਗੁਰੂ ਦੇ ਅੰਗ ਨੇ, ਗੁਰੂ ਦੀ ਬਾਣੀ ਹੈ। ਉਹ ਪਾਤਸ਼ਾਹ ਕਹਿੰਦੇ ਤੁਮਰੀ ਗਤ ਮਿਤ ਤੁਮ ਹੀ ਜਾਨੀ। ਇਹ ਗੰਢ ਪਦਾਰਥਾਂ ਦੀ ਕਿਹਦੀ ਝੋਲੀ ਖੋਲੇ, ਕਿਸ ਦੀ ਝੋਲੀ ਪਾਵੇਂ, ਕਿਉਂ ਤੂੰ ਉੱਚਾ ਹੈ, ਕਿੰਨਾ ਕੁ ਉੱਚਾ ਹੈ, ਕਿੰਨੀ ਕੁ ਤੇਰੀ ਤਾਕਤ ਹੈ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਇਹ ਤੂੰ ਆਪ ਜਾਣਦਾ। ਨਾਨਕ ਦਾਸ ਸਦਾ ਕੁਰਬਾਨੀ। ਅਸੀਂ ਤੇ ਬਲਹਾਰੇ ਜਾਣੇ, ਜਿੰਨਾ ਕਿ ਸਾਨੂੰ ਪਤਾ ਤੇਰੇ ਗੁਣਾਂ ਦਾ ਅਚਰਜ ਹੋ ਜਾਈਦਾ, ਹੈਰਾਨ ਹੋ ਜਾਈਦਾ ਵੀ ਕਿਵੇਂ ਦੁਨੀਆ ਦੀ ਪਰਵਰਿਸ਼ ਕਰਦਾ ਹੈ, ਪਰ ਕੋਈ ਪਕੜ ਨਹੀਂ। ਇਹ ਨਹੀਂ ਕਿਹਾ ਜਾ ਸਕਦਾ ਵੀ ਜਿੰਨੇ ਗੁਣ ਅਸੀਂ ਦੱਸੇ ਤੇਰੇ ਉੱਚੇ ਹੋਣ ਦੇ ਇਹੀ ਅੰਤ ਹੈ। ਕਹਿੰਦੇ ਨਹੀਂ, ਇਹ ਦੱਸਿਆ ਨਹੀਂ ਜਾ ਸਕਦਾ। ਇਹ ਅਰਦਾਸ ਦੀ ਮਹਿਮਾ ਹੈ। ਇੱਕ ਹੋਰ ਵੀ ਮਹਿਮਾ ਹੈ ਜੀ। ਦੁਨੀਆ ਦੇ ਵਿੱਚ ਇਕਲੌਤੀ ਰਚਨਾ ਐਸੀ ਹੈ ਵੀ ਏਡੇ ਵੱਡੇ ਧਰਮ ਦਾ ਪੰਜਾਂ ਮਿੰਟਾਂ 'ਚ ਹੀ ਗਿਆਨ ਕਰਾ ਦੇਵੇ। ਪੰਜਾਂ ਮਿੰਟਾਂ ਵਿੱਚ ਗੁਰੂ ਵੀ ਸਾਰੇ ਆ ਗਏ, ਗਿਣ ਲਏ। ਇਤਿਹਾਸ ਕੀ ਹੈ, ਸ਼ਹੀਦੀਆਂ ਕਿਉਂ ਹੋਈਆਂ, ਕਿੰਨੀਆਂ ਹੋਈਆਂ, ਮਰਿਆਦਾ ਕੀ ਹੈ, ਕੇਸ ਰੱਖਣੇ ਨੇ, ਭਰੋਸਾ ਰੱਖਣਾ ਹੈ, ਦਾਨਾਂ ਸਿਰ ਦਾ ਨਾਮ ਦਾਨ ਲੈਣਾ ਹੈ। ਗੁਰਦੁਆਰੇ ਕੀ ਨੇ, ਬੁੰਗੇ ਝੰਡੇ ਸਰੋਵਰ ਕੀ ਨੇ। ਛੋਟੀ ਜਿਹੀ ਰਚਨਾ ਵਿੱਚ ਸਮੁੱਚਾ ਦੁਨੀਆ ਦਾ ਸਭ ਤੋਂ ਮਹਾਨ ਧਰਮ ਸਮੋ ਕੇ ਰੱਖ ਦਿੱਤਾ ਹੈ। ਵਿਲੱਖਣ ਹੈ, ਇਹਦੇ ਵਰਗੀ ਵਿਲੱਖਣਤਾਈ ਕਿਤੇ ਹੋਰ ਨਹੀਂ। ਤੇ ਜਦੋਂ ਆਰੰਭਤਾ ਹੁੰਦੀ ਹੈ, ਚੰਡੀ ਦੀ ਵਾਰ ਤੋਂ ਆਰੰਭ ਹੁੰਦੀ ਜੇ। ਚੰਡੀ ਦੀ ਵਾਰ, ਦੁਰਗਾ ਦੀ ਵਾਰ, ਇਸਤਰੀ ਨੂੰ ਦਰਸਾਇਆ, ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਇਹ ਨਾ ਕਹਿੰਦੇ ਆਖੀ ਵੀ ਦੇਵੀ ਨੂੰ ਮੰਨੋ, ਦੁਰਗਾ ਨੂੰ ਮੰਨੋ। ਕਹਿੰਦੇ ਇਸਤਰੀ ਨੂੰ ਪੈਰ ਦੀ ਜੁੱਤੀ ਨਾ ਸਮਝੀ, ਕਮਜ਼ੋਰ ਨਾ ਸਮਝੀ। ਚਰਿੱਤਰਾਂ ਵਿੱਚ ਤਾਂ ਹੀ ਰੱਖਿਆ, ਕਿਉਂਕਿ ਚਰਿੱਤਰ ਚੰਗੇ ਵੀ ਹੋ ਸਕਦੇ ਨੇ, ਮੰਦੇ ਵੀ ਹੋ ਸਕਦੇ ਨੇ। ਕਿਤੇ ਇਸਤਰੀ ਬੁਰੇ ਚਰਿੱਤਰ ਪੜ੍ਹ ਕੇ ਹੀਨ ਭਾਵਨਾ ਵਿੱਚ ਨਾ ਆਵੇ। ਕਹਿੰਦੇ ਬੀਬੀ ਨਹੀਂ, ਤੂੰ ਜੇ ਤੇਰੇ ਰੂਪ ਵਿੱਚ ਕੋਈ ਦੁਨੀਆ ਦੇ ਉੱਤੇ ਬੇਪਤ ਹੋ ਰਿਹਾ ਹੈ, ਜਤ ਸਤ ਛੱਡ ਕੇ ਕੋਈ ਬੁਰਾ ਕਰਮ ਕਮਾਇਆ ਜਾ ਰਿਹਾ, ਤੇ ਇੱਕ ਬੰਨੇ ਤੇਰੀ ਮਹਾਨਤਾ ਇਹ ਹੈ ਵੀ ਜਦੋਂ ਪ੍ਰਭੂ ਖਸਮ ਦਾ ਹੱਥ ਹੋਵੇ ਤੇ ਦੈਂਤਾਂ ਦੇ ਸਿਰ ਵੀ ਫੇਂਦ ਨਹੀਂ। ਤੈਂ ਹੀ ਦੁਰਗਾ ਸਾਜ ਕੇ, ਜੇ ਸਾਨੂੰ ਦੁਰਗਾ ਦੀ ਪੂਜਾ ਲਈ ਆਖਿਆ ਹੁੰਦਾ ਤੇ ਇਹ ਨਾ ਗੱਲ ਕਹਿੰਦੇ, ਕਹਿੰਦੇ ਉਹ ਖਸਮ ਨੇ ਦੁਰਗਾ ਸਾਜੀ ਹੈ, ਉਹਨੇ ਨਾਸ਼ ਕਰਾਇਆ ਦੁਰਗਾ ਹੱਥੋਂ ਦੈਂਤਾਂ ਦਾ। ਦੁਰਗਾ ਦੀ ਵਾਰ ਹੈ, ਕਿਵੇਂ ਦੁਰਗਾ ਨੇ ਨਾਸ਼ ਕੀਤਾ, ਪਰ ਕੀਤਾ ਖਸਮ ਦੀ ਪ੍ਰਭੂ ਦੀ ਕਿਰਪਾ ਨਾਲ ਹੈ। ਅਸੀਂ ਕਿਰਪਾ ਕਰਨ ਵਾਲੇ ਨੂੰ ਪੂਜਣਾ ਹੈ ਤੇ ਤਰਲਾ ਇਹ ਲੈਣਾ ਵੀ ਜੇ ਦੁਰਗਾ ਇੱਕ ਇਸਤਰੀ ਕੋਲੋਂ ਦੈਂਤਾਂ ਦਾ ਵੱਧ ਕਰਵਾ ਸਕਦਾ ਤੇ ਸਾਡੇ ਤੇ ਨਹੀਂ ਕਿਰਪਾ ਕਰ ਸਕਦਾ? ਅਸੀਂ ਕਾਮ ਕ੍ਰੋਧ ਵਰਗੇ ਦੈਂਤਾਂ ਨੂੰ ਢਾਹ ਲਈਏ।
ਉਸ ਦੁਰਗਾ ਦੀ ਵਾਰ ਚੋਂ ਪਹਿਲੀ ਪੌੜੀ ਲਈ ਜਾਂਦੀ ਹੈ। ਆਰੰਭਤਾ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਹੁਣ ਵੇਖੋ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਕਿਤੇ ਭਗਉਤੀ ਨੂੰ ਮਾਤਾ ਨਾ ਸਿੱਖ ਸਮਝ ਲਵੇ ਵੀ ਪਹਿਲਾਂ ਧਿਆਉਣ ਦੀ ਗੱਲ ਕੀਤੀ ਹੈ, ਦੇਵੀ ਨਾ ਸਮਝ ਲਵੇ। ਵੇਖੋ, ਜਿਹਦੀ ਪੂਜਾ ਕਰੀਏ ਨਾ, ਉਸ ਕਵੀ ਦਾ ਇਹ ਧਰਮ ਹੈ, ਜਿਸ ਇਸ਼ਟ ਦੀ ਪੂਜਾ ਕਰਦਾ ਮੰਗਲ ਉਹਦੇ ਨਾਂ ਤੋਂ ਸ਼ੁਰੂ ਹੁੰਦਾ ਹੈ। ਜੇ ਦੇਵੀ ਦੀ ਪੂਜਾ ਕਰਦੇ ਹੁੰਦੇ ਤੇ ਇੱਥੇ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਨਹੀਂ ਸੀ ਚਾਹੀਦਾ, ਇੱਥੇ ਚੰਡੀ ਦਾ ਨਾਂ ਆ ਜਾਣਾ ਸੀ, ਉਹ ਬੀਬੀ ਦਾ, ਦੁਰਗਾ ਦਾ, ਸ਼ਕਤੀ ਦਾ ਆ ਜਾਣਾ ਸੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਮੰਗਲ ਗੁਰੂ ਨਾਨਕ ਵਾਲੇ ਹੀ ਰੱਖੇ ਨੇ, ਕਿਉਂਕਿ ਇਸ਼ਟ ਦੇਵ ਸਭ ਦਾ ਪਰਮਾਤਮਾ ਹੈ, ਇੱਕ ਅਦਵੈਤ ਰੂਪ ਪਰਮਾਤਮਾ ਸਾਰਿਆਂ ਦਾ ਜੋ ਖਸਮ ਹੈ। ਜੇ ਪਾਤਸ਼ਾਹ ਕਿਸੇ ਭਗਉਤੀ ਨੂੰ ਦੇਵੀ ਮਤਲਬ ਲਿਓ, ਅੱਗੇ ਆਪਾਂ ਅਰਥ ਕਰਦੇ ਹਾਂ, ਭਗਉਤੀ ਦੇ ਅਰਥ ਬੜੇ ਨੇ। ਜੇ ਦੇਵੀ ਦੇ ਪੁਜਾਰੀ ਹੁੰਦੇ ਨਾ, ਹਿੰਦੂ ਧਰਮ ਵਿੱਚ ਕੋਈ ਵੀ ਆਰੰਭਤਾ ਹੁੰਦੀ ਹੈ, ਗਣੇਸ਼ ਤੇ ਸਰਸਵਤੀ ਦਾ ਮੰਗਲ ਉਚਾਰਿਆ ਜਾਂਦਾ, ਜਿੰਨੇ ਵੀ ਕਵੀ ਨੇ। ਜੇ ਹਿੰਦੂਆਂ ਦੀ ਬਾਣੀ ਹੈ ਨਾ, ਕਈ ਕਹਿ ਦਿੰਦੇ ਜੀ ਆਰ ਐਸ ਐਸ ਨੇ ਲਿਖੀ ਹੈ, ਉਹ ਪਤਾ ਨਹੀਂ ਹੈਗੇ ਕੌਣ ਦੇ ਕੌਣ ਨਹੀਂ। ਊੜਾ ਐੜਾ ਭਾਵੇਂ ਆਉਂਦਾ ਨਾ ਹੋਵੇ, ਤੇ ਐਡੀ ਮਹਿੰਗੀ ਭਾਸ਼ਾ ਦੁਨੀਆ ਤੇ ਕੋਈ ਕਵੀ ਨਾ ਲਿਖ ਸਕਿਆ ਨਾ ਲਿਖੇਗਾ, ਐਵੇਂ ਹੀ ਮੜ੍ਹ ਕੇ ਕਿਸੇ ਦੀ ਝੋਲੀ ਪਾਈ ਜਾਂਦੇ ਆ। ਮੈਂ ਇੱਕ ਗੱਲ ਹੀ ਕਹਿ ਦਵਾਂ, ਇਹ ਹੈ ਧੁਰ ਕੀ ਬਾਣੀ। ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹੇ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਗੁਰੂ ਨਾਨਕ ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੇ ਬਾਬਾ ਗੋਬਿੰਦ ਕੀ ਕਹਿੰਦੇ ਨੇ? ਗੁਰੂ ਗੋਬਿੰਦ ਸਿੰਘ ਇਹ ਕਹਿੰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ, ਜੋ ਮੈਨੂੰ ਕਿਹਾ ਖਸਮ ਨੇ ਮੈਂ ਤੁਹਾਨੂੰ ਕਹਿਣਾ। ਇਹ ਹੈ ਧੁਰ ਕੀ ਬਾਣੀ। ਧੁਰ ਦਾ ਮਤਲਬ ਪੂਰਾ, ਧੁਰਾ, ਜੜ, ਜਿੱਥੋਂ ਪੈਦਾਇਸ਼ ਸ਼ੁਰੂ ਹੋਈ। ਤੇ ਅਸੀਂ ਕੌਣ? ਅਸੀਂ ਅਧੂਰੇ ਹਾਂ। ਹੁਣ ਧੁਰੇ ਦੀ ਕਥਾ ਅਧੂਰੇ ਕਿੱਦਾਂ ਕਰ ਸਕਦੇ ਨੇ? ਧੁਰੇ ਦੀ ਬਾਣੀ ਨੂੰ ਸਾਡੇ ਵਰਗੇ ਅਧੂਰੇ ਕਿੱਦਾਂ ਸਮਝ ਸਕਦੇ ਨੇ? ਔਕਾਤ ਥੋੜੀ ਹੈ, ਅਲਪੱਗ ਜੀਵ ਹੈ, ਬਾਣੀ ਧੁਰੇ ਤੋਂ ਆਈ ਹੈ, ਨਾ ਸਮਝ ਆਈ ਤੇ ਚੁੱਕ ਕੇ ਕਹਿ ਦਿੱਤਾ ਜੀ ਬ੍ਰਾਹਮਣਵਾਦ ਹੈ। ਸੱਚੀ ਗੱਲ ਕਰੀਏ ਵੀ ਔਕਾਤ ਨਹੀਂ ਇੰਨੀ।
ਸਾਨੂੰ ਸਮਝ ਨਹੀਂ ਆ ਸਕਦੀ। ਜੇ ਸਮਝ ਆ ਗਈ ਤਾਂ ਤੂੰ ਤੇ ਕਲਗੀਧਰ ਦੇ ਬਰਾਬਰ ਦਾ ਹੋ ਗਿਆ। ਜੋ ਨਹੀਂ ਸਮਝ ਆਉਂਦਾ ਤਰਲਾ ਲੈ ਵੀ ਆ ਜਾਵੇ, ਤੇ ਆਉਣਾ ਨਹੀਂ। ਸਮੁੰਦਰਾਂ ਦਾ ਅੰਤ ਕਦੇ ਛੱਲਾਂ ਨਹੀਂ ਪਾਉਂਦੀਆਂ। ਸੰਗ ਹੈ, ਸੰਗਤ ਕਰ ਲੈ ਸਮੁੰਦਰਾਂ ਦੀ, ਆਨੰਦ ਮਾਣ ਲੈ, ਬਾਣੀ ਪੜ੍ਹ ਲੈ, ਅੰਤ ਨਹੀਂ ਪਾਇਆ ਜਾ ਸਕਦਾ। ਇਹਦੇ ਬੜੇ ਬੜੇ ਬ੍ਰਹਮਵੇਤਿਆਂ ਨੂੰ ਸਮਝ ਨਹੀਂ ਆਈ, ਬਾਬੇ ਗੁਰਦਾਸ ਵਰਗੇ ਨਹੀਂ ਸਮਝ ਸਕੇ ਗੁਰੂ ਨਾਨਕ ਨੂੰ, ਤੇ ਤੇਰੀ ਤੇ ਔਕਾਤ ਕੀ ਹੈ? ਕੀ ਔਕਾਤ ਹੈ ਤੁਹਾਡੀ? ਸਮਝ ਨਹੀਂ ਆਉਂਦੀ। ਬਾਣੀ ਧੁਰ ਕੀ ਹੈ, ਅਸੀਂ ਅਧੂਰੇ ਹਾਂ। ਅਧੂਰਾ ਬੰਦਾ ਧੁਰੇ ਨੂੰ ਨਹੀਂ ਸਮਝ ਸਕਦਾ। ਆਨੰਦ ਮਾਣ। ਗਣੇਸ਼ ਤੇ ਸਰਸਵਤੀ ਤੋਂ ਆਰੰਭਤਾ ਹੋਵੇਗੀ ਜੇ ਹਿੰਦੂਆਂ ਦੀ ਬਾਣੀ ਹੈ। ਤੇ ਕੋਈ ਵੀ ਕਾਰਜ ਸਿੱਖ ਆਰੰਭ ਕਰਦਾ, ਅਰਦਾਸ ਕਰਦਾ, ਹੁਕਮਨਾਮਾ ਲੈਂਦਾ ਤੇ ਹਿੰਦੂ ਵੀਰ ਗਣੇਸ਼ ਨੂੰ ਧਿਆਉਂਦੇ ਨੇ। ਇਹ ਹਿੰਦੂ ਦੀ ਬਾਣੀ ਹੈ। ਕਲਗੀਧਰ ਕਹਿ ਰਿਹਾ, ਮੈਂ ਨਾ ਗਣੇਸ਼ਾ ਪ੍ਰਥਮ ਮਨਾਊ, ਸ਼ੁਰੂਆਤ ਵਿੱਚ ਮੈਂ ਨਹੀਂ ਗਣੇਸ਼ ਨੂੰ ਮਨਾਉਂਦਾ। ਮੈਂ ਕੀ ਮਨਾਉਣਾ? ਇੱਕ ਓੰਕਾਰ ਵਾਹਿਗੁਰੂ ਜੀ ਕੀ, ਮੈਂ ਤੇ ਇੱਕ ਅਦਵੈਤ ਨੂੰ ਧਿਆਉਣਾ। ਇਹਨਾਂ ਦੀਆਂ ਦੇ ਕਾਸ ਸਾਖੀਆਂ ਕਹਾਣੀਆਂ ਲਿਖੀਆਂ ਵੀਰ ਰਸ ਪੈਦਾ ਕਰਨ ਦੇ ਲਈ ਵੀ ਜੇ ਬੀਬੀ ਚੰਡੀ ਬਣ ਕੇ ਲੜ ਸਕਦੀ ਹੈ ਤੇ ਸਿੱਖੋ ਤੁਹਾਨੂੰ ਕੀ ਹੋਇਆ ਹੈ? ਬਾਰਾਂ ਤੇਰਾਂ ਸੌ ਪੁਰਾਣਾ ਰਾਜ ਹੈ ਮੁਗਲੀਆ ਸਲਤਨਤ ਦਾ, ਜੇ ਬੀਬੀ ਦੈਂਤਾਂ ਦਾ ਤਖਤ ਪੁੱਟ ਸਕਦੀ ਹੈ ਤੇ ਤੁਹਾਨੂੰ ਕੀ ਹੋਇਆ ਹੈ? ਤੇ ਵੀਰ ਰਸ ਪੈਦਾ ਕਰਨ ਲਈ ਵਾਰ ਉਚਾਰੀ ਹੈ। ਜ਼ਰੂਰੀ ਨਹੀਂ ਹੁੰਦਾ ਆ ਜਿਹੜੇ ਸੀਰੀਅਲ ਵੇਂਹਦੇ ਜੇ, ਇੰਨੀ ਕੁ ਉਹਨਾਂ ਵਿੱਚ ਗੰਦਗੀ ਹੈ। ਚਾਰ ਚਾਰ ਪੰਜ ਪੰਜ ਵਿਆਹ ਕਰਾਈ ਫਿਰਦਾ ਕੋਈ ਬੀਬੀ, ਪੰਜ ਪੰਜ ਘਰ ਵਾਲੇ ਰੱਖੀ ਫਿਰਦੀ ਹੈ। ਉਹ ਤੁਸੀਂ ਵੇਖੇ ਨੇ, ਤੁਸੀਂ ਸਿੱਖਿਆ ਕੀ ਲੈਣੀ ਹੈ? ਅਸੀਂ ਜਤ ਸਤ ਰੱਖਣਾ, ਇਹ ਕਰਮ ਕਰਤੂਤ ਨਹੀਂ ਕਰਨੀ। ਉਹ ਇਸ ਲਈ ਥੋੜਾ ਬਣਾਏ ਵੀ ਤੁਸੀਂ ਵੀ ਇਦਾਂ ਕਰੋ। ਇਦਾਂ ਹੀ ਚਰਿੱਤਰ ਲਿਖੇ ਨੇ ਵੀ ਆਹ ਕੁਝ ਹੁੰਦਾ ਹੀ ਦੁਨੀਆ ਤੇ, ਐਦਾਂ ਬੇਪਤ ਹੋਣਾ ਪੈਂਦਾ ਹੀ, ਕਾਮ ਵਿੱਚ ਗਲਤਾਨ ਹੋ ਗਏ। ਉਹਦਾ ਮਤਲਬ ਇਹ ਨਹੀਂ ਵੀ ਇਦਾਂ ਚੱਲ ਪਓ, ਸਮਝਾਉਣ ਲਈ ਹੁੰਦਾ ਹੈ। ਪਰ ਸਾਨੂੰ ਸਮਝ ਨਹੀਂ ਆਈ, ਅਸੀਂ ਚਰਿੱਤਰਾਂ ਨੂੰ ਕਹਿ ਦਿੱਤਾ ਜੀ ਭਾਸ਼ਾ ਠੀਕ ਨਹੀਂ। ਉਹ ਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਨੇ, ਲੋਭ, ਮੋਹ, ਹੰਕਾਰ ਚੌਵਾਂ ਦੀ ਵਿਆਖਿਆ ਹੋ ਸਕਦੀ ਹੈ ਤੇ ਸਿੱਖਾ ਕਾਮ ਦੀ ਕਿਉਂ ਨਹੀਂ ਹੋ ਸਕਦੀ? ਗੁਰੂ ਨੂੰ ਪਰਦਾ ਨਹੀਂ, ਗੁਰੂ ਤੇ ਬੰਦਿਸ਼ ਨਹੀਂ। ਜਿੰਨਾ ਲੋਭ, ਮੋਹ, ਹੰਕਾਰ ਨੂੰ ਐਕਸਪਲੇਨ ਕਰੇਗਾ, ਉਹ ਕਾਮ ਨੂੰ ਵੀ ਕਰ ਸਕਦਾ। ਸਾਡੀ ਔਕਾਤ ਨਹੀਂ ਉਹਨੂੰ ਉਹਦੀ ਕਲਮ ਡੱਕੀਏ। ਦੀਨ ਦੁਨੀਆ ਦੇ ਪਾਤਸ਼ਾਹ ਕਹਿੰਦੇ ਨੇ, ਮੈਂ ਨਾ ਗਣੇਸ਼ਾ ਪ੍ਰਥਮ ਮਨਾਊ, ਕਿਸ਼ਨ ਬਿਸ਼ਨ ਕਬਹੂ ਨਾ ਧਿਆਊ, ਲਿਵ ਲਾਗੀ ਮੋਰੀ ਪਗ ਸੋ। ਮੇਰੀ ਤੇ ਖਸਮ ਦੇ ਚਰਨਾਂ ਵਿੱਚ ਲਿਵ ਲੱਗੀ ਐ। ਆਪਾਂ ਨਹੀਂ ਕਿਸੇ ਨੂੰ ਧਿਆਉਂਦੇ, ਆਪਾਂ ਨਹੀਂ ਕਿਸੇ ਨੂੰ ਯਾਦ ਕਰਦੇ। ਹੁਣ ਇੱਕ ਅਦਵੈਤ ਰੂਪ ਪਰਮਾਤਮਾ ਵਾਹਿਗੁਰੂ ਜੀ ਕੀ ਫਤਿਹ, ਉਹਦੀ ਸਦਾ ਹੀ ਜਿੱਤ ਹੈ, ਉਹਨੂੰ ਕੋਈ ਹਰਾ ਨਹੀਂ ਸਕਦਾ।
ਕਿਸੇ ਕੰਮ ਵਿੱਚ ਤੈਨੂੰ ਸਫਲਤਾ ਮਿਲੀ ਹੈ, ਆਪਣੀ ਜਿੱਤ ਨਾ ਸਮਝੀ, ਖਸਮ ਤੇਰੇ ਵੱਲ ਹੈ, ਇਹ ਉਹਦੀ ਜਿੱਤ ਹੈ। ਉਹ ਜੁੱਧ ਕੇ ਜਤਈਆ, ਸਭ ਕੁਝ ਝੋਲੀ ਪਾਉਣ ਵਾਲਾ ਉਹ ਹੈ, ਜਿਤਾਉਣ ਵਾਲਾ ਉਹ ਹੈ। ਸ੍ਰੀ ਭਗਉਤੀ ਜੀ ਸਹਾਇ। ਭਗਉਤੀ ਦੇ ਅਰਥ ਸਮਝਿਓ, ਭਗਉਤੀ ਦਾ ਅਰਥ ਭਗਤ ਵੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਵੇਗਾ, ਆਪਾਂ ਜ਼ਿਕਰ ਕਰਦੇ ਹਾਂ। ਭਗਉਤੀ ਦਾ ਅਰਥ ਸੰਤ ਵੀ ਹੈ, ਭਗਤ ਵੀ ਹੈ, ਦੁਰਗਾ ਦੇਵੀ ਵੀ ਹੈ, ਉਹ ਪ੍ਰਭੂ ਮਹਾਕਾਲ, ਸਭਨਾਂ ਦਾ ਕਾਲ ਕਰਨੇ ਵਾਲਾ ਪਰਮਾਤਮਾ ਵੀ ਹੈ। ਇਹਨਾਂ ਤਰਕਵਾਦੀ ਲੋਕਾਂ ਨੇ ਫਿਰ ਇੱਕ ਸ਼ੈਤਾਨੀ ਕੀਤੀ ਵੀ ਭਗਉਤੀ ਦੇਵੀ ਨੂੰ ਆਖਿਆ, ਪਿੱਛੇ ਜਿਹੀ ਕੀਤੀ ਹੈ, ਪਤਾ ਨਹੀਂ ਕਿਹੜੇ ਮੁਲਕ ਦੇ ਉਹ ਕਿਹੜਾ ਗੁਰਦੁਆਰਾ ਸੀ, ਉੱਥੇ ਇਹਨਾਂ ਪਤਾ ਕੀ ਕੀਤਾ, ਜਿੱਥੇ ਆਉਂਦਾ ਨਾ ਪ੍ਰਥਮ ਭਗਉਤੀ ਸਿਮਰ ਕੈ, ਇਹਨਾਂ ਨੇ ਰਾਮ ਰਾਏ ਵਾਲੀ ਕਰਤੂਤ ਕਰਦਿਆਂ ਪ੍ਰਥਮ ਅਕਾਲ ਪੁਰਖ ਸਿਮਰ ਕੈ ਕਰ ਦਿੱਤਾ। ਮੈਂ ਫਿਰ ਕਹਾਂ, ਪਹਿਲੀ ਪੌੜੀ ਵਿੱਚ ਬੰਦੇ ਦੀ ਔਕਾਤ ਨਹੀਂ ਤਬਦੀਲੀ ਕਰੇ, ਜੇ ਕਰੇਗਾ ਤੇ ਰਾਮ ਰਾਏ ਵਾਂਗੂ ਲਾਹਨਤਾਂ ਹੀ ਖੱਟੇਗਾ, ਪੱਲੇ ਕੱਖ ਨਹੀਂ ਜੇ ਰਹਿਣਾ। ਦੀਨ ਦੁਨੀਆ ਦੇ ਪਾਤਸ਼ਾਹ ਨੇ ਭਗਉਤੀ ਦੇ ਅਰਥ ਵੇਖੋ ਕੀ ਕੀਤੇ ਨੇ। ਇਹ ਜਿਹੜੇ ਲੋਕ ਗੁੰਮਰਾਹ ਕਰਦੇ ਨੇ ਨਾ, ਇਹਨਾਂ ਹੁਣ ਆ ਕੇ ਅਮਰ ਤੇ ਵੀ ਵਾਰ ਕੀਤਾ, ਆਪਦਾ ਤਿੰਨਾਂ ਬਾਣੀਆਂ ਦਾ, ਦੋਵਾਂ ਬਾਣੀਆਂ ਦਾ ਬਣਾਈ ਫਿਰਦੇ ਨੇ। ਹੌਲੀ ਹੌਲੀ ਖਿਆਲ ਰੱਖੀ, ਇਹਨਾਂ ਗੁਰੂ ਗ੍ਰੰਥ ਸਾਹਿਬ ਤੇ ਆਉਣਾ, ਇਹ ਕੋਈ ਵਫਾਦਾਰ ਨਹੀਂ ਕੌਮ ਦੇ, ਔਰ ਇਹ ਨਵੇਂ ਨਹੀਂ ਆਏ। ਭਸੌੜੀਏ ਧੀਰ ਮੱਲੀਏ ਰਾਮ ਰਾਏ ਪਹਿਲਾਂ ਦੇ ਚੱਲਦੇ ਆਏ ਨੇ, ਸਰੀਰ ਹੀ ਬਦਲਿਆ। ਹੁਣ ਨਾਂ ਨੂੰ ਬਦਲ ਲਿਆ, ਕੋਈ ਪ੍ਰੋਫੈਸਰ ਬਣ ਗਿਆ, ਕੋਈ ਫਲਾਨਾ ਬਣ ਗਿਆ, ਕੋਈ ਢਮਕਾਨਾ ਬਣ ਗਿਆ, ਰੂਹਾਂ ਉਹ ਆ ਰਹੀਆਂ ਨੇ, ਧਿਆਨ ਦਿਓ। ਤੇ ਜੇ ਰੂਹਾਂ ਉਹ ਨੇ, ਤੇ ਜਿੱਦਾਂ ਉਦੋਂ ਲਾਹਨਤਾਂ ਖੱਟੀਆਂ ਨੇ ਬੰਦੇ ਬਹਾਦਰ ਹੱਥੋਂ ਭਸੌੜੀਏ ਰਾਮ ਰਾਈਏ ਖਤਮ ਹੁੰਦੇ ਰਹੇ ਨੇ, ਤੇ ਪਤਾ ਕੋਈ ਨਹੀਂ ਕਿਹਦੀ ਡਿਊਟੀ ਲਾ ਦਵੇ। ਇਹ ਸੋਧਾ ਲੱਗਦਾ ਹੀ ਰਹਿੰਦਾ, ਜਿਹੜਾ ਗੁਰੂ ਵੱਲ ਉਂਗਲ ਕਰਦਾ ਹੈ ਉਹਨੂੰ ਖਸਮ ਆਪ ਹੀ ਆਨੇ ਬਹਾਨੇ ਸਜ਼ਾ ਦੇ ਦਿੰਦਾ ਹੈ। ਉਹਨੇ ਬਾਣੀ ਲਿਖੀ ਹੈ ਤੇ ਬਾਣੀ ਵਿੱਚ ਇੱਕ ਬਚਨ ਹੈ, ਪੂਰੇ ਕਾ ਕੀਆ ਸਭ ਕਿਛ ਪੂਰਾ। ਪੂਰੇ ਨੇ ਪੂਰਾ ਹੀ ਕਰਨਾ, ਅਧੂਰਾ ਕੀ ਹੈ? ਤੇ ਜੇ ਉਹਨੇ ਪਹਿਲੀ ਪੌੜੀ ਏਦਾਂ ਲਿਖੀ ਹੈ ਪ੍ਰੀਤਮ ਭਗਉਤੀ ਸਿਮਰ ਕੈ, ਹੈ ਕੋਈ ਉਹਦੇ ਨਾਲੋਂ ਪੂਰਾ ਜਿਹੜਾ ਅਧੂਰਾ ਕਹਿ ਕੇ ਤਬਦੀਲੀ ਕਰੇ? ਦੀਨ ਦੁਨੀਆ ਦੇ ਪਾਤਸ਼ਾਹ ਦੀ ਬਾਣੀ ਪੜ੍ਹਿਓ, ਗੁਰੂ ਗ੍ਰੰਥ ਸਾਹਿਬ ਵਿੱਚ ਨੌ ਵਾਰ ਭਗਉਤੀ ਆਉਂਦਾ ਹੈ। ਜੇ ਭਗਉਤੀ ਸ਼ਬਦ ਚੰਗਾ ਨਹੀਂ, ਕੱਲ ਨੂੰ ਇਹਨਾਂ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਚੋਂ ਵੀ ਚੁੱਕ ਦਿਓ। ਨੌ ਵਾਰ ਭਗਉਤੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ।
ਤਿੰਨ ਵਾਰ ਸੁਖਮਨੀ ਦੇ ਵਿੱਚ ਇਹ ਸ਼ਬਦ ਆਇਆ ਹੈ। ਤੇ ਕਲਗੀਧਰ ਨੇ ਭਗਉਤੀ ਦੇ ਅਰਥ ਮਹਾਕਾਲ ਵੀ ਕੀਤੇ ਨੇ, ਦੇਵੀ ਵੀ ਕੀਤੇ ਨੇ, ਪਰ ਨਾਲ ਇੱਕ ਗੱਲ ਕਹੀ, ਕਹਿੰਦੇ ਸਿੱਖਾ ਆਪਾਂ ਧਿਆਉਣਾ ਪਤਾ ਕਿਹਨੂੰ ਹੈ, ਆਪਾਂ ਯਾਦ ਪਤਾ ਕਿਹਨੂੰ ਕਰਨਾ? ਖੰਡਾ ਪ੍ਰਥਮੈ ਮਨਾਏ ਕੈ, ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ। ਆਪਾਂ ਯਾਦ ਉਹਨੂੰ ਕਰਨਾ ਜਿਹਨੇ ਦੁਨੀਆ ਸਾਜੀ, ਬ੍ਰਹਮਾ ਵਿਸ਼ਨੂੰ ਸ਼ਿਵ ਨੂੰ ਸਾਜਣਾ ਕੀਤਾ, ਕੁਦਰਤ ਦਾ ਖੇਲ ਬਣਾਇਆ। ਇਹ ਸਾਰੀ ਖੇਡ ਜਿਹਦੀ ਬਣਾਈ ਹੈ, ਸਿੰਧ ਪਰਬਤ ਮੇਦਨੀ, ਆ ਧਰਤੀ ਆ ਪਹਾੜ, ਬਿਨ ਥੰਮਾ ਗਗਨ ਰਹਾਇਆ। ਹੱਦ ਹੋ ਗਈ, ਲੈਂਟਰ ਪਾਉਣਾ ਹੋਵੇ ਤੇ ਪਿੱਲਰ ਕੱਢੀ ਦੇ ਨੇ, ਐਡੀ ਵੱਡੀ ਛੱਤ ਬਿਨਾਂ ਪਿੱਲਰਾਂ ਤੋਂ ਮਾਰੀ ਕੱਢ ਉਹਨੇ। ਅਸਮਾਨ ਏਦਾਂ ਹੀ ਖਿਲਾਰ ਦਿੱਤਾ। ਸਿਰਜੈ ਦਾਨੋ ਦੇਵਤੇ, ਦੇਵਤੇ ਉਹਦੇ ਬਣਾਏ ਨੇ, ਸ਼ੈਤਾਨ ਉਹਦੇ ਬਣਾਏ ਨੇ, ਤਿੰਨ ਅੰਦਰ ਬਾਦ ਰਚਾਇਆ। ਉਹਨਾਂ ਅੰਦਰ ਝਗੜਾ ਕੀਤਾ, ਦੇਵਤੇ ਹਾਰ ਗਏ। ਫਿਰ ਇੱਕ ਬੀਬੀ ਤੇ ਤੂੰ ਕਿਰਪਾ ਕੀਤੀ। ਜੇ ਇੱਥੇ ਪ੍ਰਥਮ ਭਗਉਤੀ ਸਿਮਰ ਕੈ ਦੇਵੀ ਦਾ ਨਾਮ ਹੁੰਦਾ ਤੇ ਕਲਗੀਧਰ ਕਦੇ ਇਹ ਗੱਲ ਨਾ ਲਿਖਦੇ। ਕਹਿੰਦੇ ਦੈਂਤ ਦੇਵ ਸਾਜ ਕੇ ਡਾਂਗ ਖੜਕ ਗਈ, ਖੜਕਾ ਦਿੱਤੀ ਉਹਨਾਂ ਦੀ ਆਪਸ 'ਚ, ਦੇਵਤੇ ਹਾਰ ਗਏ। ਦੇਵਤਿਆਂ ਨੂੰ ਮਾਣ ਸੀ, ਹਾਰ ਗਏ। ਇਸਤਰੀ ਨੂੰ ਪੈਰ ਦੀ ਜੁੱਤੀ ਸਮਝਿਆ ਗਿਆ ਤੇ ਕਲਗੀਧਰ ਕਹਿੰਦੇ ਨਹੀਂ, ਜਦੋਂ ਕਿਰਪਾ ਕਰ ਦਵੇ ਤੈਂ ਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ਼ ਕਰਾਇਆ। ਜੇ ਤੂੰ ਆਖੇ ਰਾਮ ਬੜਾ ਤਕੜਾ, ਕਹਿੰਦੇ ਨਹੀਂ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿ ਸਿਰ ਧਾਇਆ। ਜੇ ਆਖੇ ਕ੍ਰਿਸ਼ਨ ਬੜਾ ਤਗੜਾ, ਕਹਿੰਦੇ ਨਹੀਂ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਚਲਾਇਆ। ਤੇਰੀ ਕਿਰਪਾ ਹੈ ਦੇਵੀ ਲੜੀ ਹੈ, ਤੇਰੀ ਕਿਰਪਾ ਰਾਮ ਲੜਿਆ ਤੇ ਤੇਰੀ ਕਿਰਪਾ ਕ੍ਰਿਸ਼ਨ ਨੇ ਕੰਸ ਢਾਲਿਆ। ਉਹਨਾਂ ਦੇ ਵੱਸ ਕੁਝ ਨਹੀਂ ਸੀ, ਅਸੀਂ ਤੇ ਉਹਦੀ ਪੂਜਾ ਕਰਨੀ ਹੈ, ਅਸੀਂ ਉਹਨੂੰ ਯਾਦ ਕਰਨਾ ਹੈ, ਅਸੀਂ ਉਹਦਾ ਨਾਮ ਜਪਣਾ ਹੈ। ਜੇ ਹਜੇ ਵੀ ਆਖੋ ਪ੍ਰਥਮ ਭਗਉਤੀ ਦੇਵੀ ਹੈ ਤੇ ਫਿਰ ਇੱਕ ਸ਼ਬਦ ਵਿੱਚ ਸਾਰਾ ਹੀ ਸਾਰ ਹੈ ਕਲਗੀਧਰ ਦੀ ਬਾਣੀ ਦਾ। ਜਾਗਤ ਜੋਤ ਜਪੈ ਨਿਸ਼ਬਾਸੁਰ ਏਕ ਬਿਨਾ ਮਨ ਨੈਕ ਨਾ ਮਨ। ਜਿਹੜੀ ਸਾਰਿਆਂ ਵਿੱਚ ਜੋਤ ਜਗਮਗਾ ਰਹੀ ਹੈ, ਉਹਦੇ ਤੋਂ ਬਿਨਾਂ ਸਿੱਖਾ ਕਿਸੇ ਨੂੰ ਨਹੀਂ ਮੰਨਣਾ। ਇਹ ਸਭ ਕਹਾਣੀਆਂ ਸਾਖੀਆਂ ਤੇ ਤੈਨੂੰ ਸਿੱਖਿਆ ਦੇਣ ਲਈ ਨੇ। ਪੂਰਨ ਪ੍ਰੇਮ ਪ੍ਰਤੀਤ ਸਜਾ ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ। ਪ੍ਰੇਮ ਕੇਵਲ ਖਸਮ ਨਾਲ ਕਰਨਾ ਹੈ, ਕੋਈ ਮੜੀ ਕੋਈ ਪੱਥਰ ਕਿਸੇ ਦੇਵੀ ਦੀ ਪੂਜਾ ਨਹੀਂ ਕਰਨੀ। ਸਭ ਕੁਝ ਪਰਮਾਤਮਾ ਨੂੰ ਸਮਝਣਾ ਹੈ। ਹੁਣ ਭਗਉਤੀ ਦੇ ਅਰਥ ਵੇਖੋ।
ਭਗਉਤੀ ਦਾ ਅਰਥ ਭਗਤ ਹੈ। ਔਰ ਪੜ੍ਹਿਓ ਸੁਖਮਣੀ ਨੂੰ, ਸੋ ਭਗਉਤੀ ਜੋ ਭਗਵੰਤੈ ਜਾਣੈ, ਸੋ ਭਗਉਤੀ ਜੋ ਭਗਵੰਤੈ ਜਾਣੈ। ਭਗਉਤੀ ਉਹ ਹੈ ਜਿਹੜਾ ਉਸ ਪ੍ਰਭੂ ਨੂੰ ਜਾਣ ਗਿਆ। ਐਸਾ ਭਗਉਤੀ ਉੱਤਮ ਹੋਏ, ਨਾਨਕ ਸੱਚ ਸਮਾਏ ਸੋਏ। ਜਿਹੜਾ ਰੱਬ ਨੂੰ ਜਾਣ ਗਿਆ ਉਹ ਹੀ ਰੱਬ ਵਿੱਚ ਸਮਾਇਆ। ਅੰਤਰ ਕਪਟ ਭਗਉਤੀ ਕਹਾਏ। ਕਿੰਨੀ ਕੁ ਵਾਰ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਅੰਤਰ ਕਪਟ ਭਗਉਤੀ ਕਹਾਏ, ਪਾਖੰਡ ਪਾਰ ਬ੍ਰਹਮ ਕਦੇ ਨਾ ਪਾਏ। ਉਤੋਂ ਭਗਉਤੀ, ਅੰਦਰ ਪਖੰਡ, ਉਤੋਂ ਸੰਤ, ਉਤੋਂ ਲਿਬਾਸ, ਅੰਦਰ ਪਖੰਡ। ਕਦੇ ਖਸਮ ਨਹੀਂ ਪਾਵੇਂਗਾ, ਕਦੇ ਖਸਮ ਨਹੀਂ ਮਿਲ ਸਕਦਾ। ਇਹਦੇ ਆ ਸੁਖਮਨੀ ਦੀ ਭਗਉਤੀ। ਭਗਵਤੀ ਮੁੰਦਰਾ ਮਨ ਮੋਹਿਆ ਮਾਇਆ, ਮੁਦਰਾ ਖਸਮ ਵਾਲੀ, ਮੁੰਦਰਾ ਪ੍ਰਭੂ ਵਾਲੀ, ਲਿਬਾਸ ਉਹਦਾ ਤੇ ਅੰਦਰੋਂ ਮਾਇਆ ਨਾਲ ਮੋਹਿਆ। ਲੋਕਾਂ ਨੂੰ ਫਕੀਰ ਬਣ ਕੇ ਵਿਖਾਉਣਾ, ਅੰਦਰੋਂ ਮਾਇਆ ਨਾਲ ਮੋਹਿਆ। ਭਗਤ ਨੂੰ ਭਗਉਤੀ ਕਿਹਾ ਹੈ, ਸੰਤ ਨੂੰ ਭਗਉਤੀ ਕਿਹਾ ਹੈ। ਉਹ ਜਿਹੜਾ ਪੂਰਾ ਪਰਮਾਤਮਾ ਹੈ ਉਹਨੂੰ ਭਗਉਤੀ ਕਿਹਾ ਹੈ। ਮਹਾਕਾਲ ਨੂੰ ਭਗਉਤੀ ਕਹਿਣਾ ਕੀਤਾ ਹੈ, ਬ੍ਰਹਮੰਡ ਦੇ ਸਿਰਜਣਹਾਰ ਨੂੰ ਭਗਉਤੀ ਕਹਿਣਾ ਕੀਤਾ ਹੈ। ਸੋ ਸਿੱਖਾ ਧਿਆਨ ਦੇ, ਪ੍ਰਥਮ ਭਗਉਤੀ ਸਿਮਰ ਕੈ, ਸਭ ਤੋਂ ਪਹਿਲਾਂ ਮੈਂ ਨਿਰਗੁਣ ਖਸਮ ਨੂੰ ਸਿਮਰਦਾ ਹਾਂ, ਉਸ ਪ੍ਰਭੂ ਪਰਮਾਤਮਾ ਨੂੰ ਸਿਮਰਦਾ ਹਾਂ। ਤੇ ਜੇ ਕੋਈ ਇਸ ਵਿੱਚ ਤਬਦੀਲੀ ਕਰਦਾ ਹੈ ਤੇ ਯਾਦ ਰੱਖਿਓ, ਜਦੋਂ ਪੰਜਾਂ ਪਿਆਰਿਆਂ ਨੇ ਸਾਨੂੰ ਛਕਾਇਆ ਸੀ ਅੰਮ੍ਰਿਤ, ਉਹਨਾਂ ਇੱਕ ਹੁਕਮ ਕੀਤਾ ਸੀ ਸਾਨੂੰ, ਜੋ ਗੁਰੂ ਦਾ ਹੁਕਮ ਹੈ ਤੇ ਸਾਨੂੰ ਦ੍ਰਿੜ ਕਰਵਾਇਆ, ਕਹਿੰਦੇ ਇਹਨਾਂ ਨਾਲ ਮਿਲਣ ਵਰਤਨ ਨਹੀਂ ਰੱਖਣਾ। ਪੁੱਛਿਆ ਜੀ ਕਿੰਨਾਂ ਨਾਲ? ਕਹਿੰਦੇ ਮੀਣੇ, ਮਸੰਦ, ਧੀਰ ਮੱਲੀਏ ਤੇ ਰਾਮ ਰਾਈਏ, ਕੁੜੀ ਮਾਰ ਨੜੀ ਮਾਰ। ਰਾਮ ਰਾਈਆਂ ਨਾਲ ਕਿਉਂ ਨਹੀਂ ਜੀ ਮੇਲ ਰੱਖਣਾ? ਅਖੇ ਉਹਨਾਂ ਗੁਰੂ ਦੀ ਬਾਣੀ ਨੂੰ ਕਹਿ ਦਿੱਤਾ ਸੀ ਮਿੱਟੀ ਬੇਈਮਾਨ ਕੀ, ਕਿਹੜੇ ਬਈ ਮਿੱਟੀ ਮੁਸਲਮਾਨ ਦੀ ਬਦਲਿਆ ਸੀ। ਅੱਜ ਤੱਕ ਹੁਕਮ ਹੈ, ਜਿੰਨਾ ਚਿਰ ਦੁਨੀਆ ਰਵੇਗੀ ਹੁਕਮ ਹੈ ਇਹਨਾਂ ਨਾਲ ਨਹੀਂ ਵਰਤਣਾ। ਜਿਹੜੇ ਪੰਜਾਂ ਬਾਣੀਆਂ ਦੀ ਮਰਿਆਦਾ ਬਦਲਦੇ ਨੇ, ਪੰਚ ਪਰਵਾਨ ਪੰਚ ਪ੍ਰਧਾਨ ਪੰਚੈ ਪਾਵੈ ਦਰਗਹਿ ਮਾਣ, ਇਹਦਾ ਗੁਰੂ ਨਾਨਕ ਤੋਂ ਹੁਕਮ ਹੈ। ਕੌਣ ਹੈ ਪੰਜਾਂ ਤੋਂ ਬਾਣੀ ਘਟਾਵੇ? ਜਿਹੜੇ ਪੰਜਾਂ ਤੋਂ ਅੰਮ੍ਰਿਤ ਦੀ ਬਾਣੀ ਘਟਾਉਂਦੇ ਨੇ ਵੀ ਦੋ ਕਰ ਦਿਓ, ਜਿਹੜੇ ਉਸ ਪ੍ਰਭੂ ਦੀ ਬਾਣੀ ਨੂੰ ਭਗਉਤੀ ਤੋਂ ਅਕਾਲ ਕਰ ਰਹੇ ਨੇ, ਉਹਨਾਂ ਦੀ ਸ਼੍ਰੇਣੀ ਰਾਮ ਰਾਈਆਂ ਵਾਲੀ ਹੈ। ਜਿੰਨਾ ਚਿਰ ਦੁਨੀਆ ਹੈ ਸਿੱਖਾ ਵੇਖੀ ਕਿਤੇ ਵਰਤ ਕੇ ਤਨਖਾਹੀਆ ਨਾ ਬਣ ਜਾਈ, ਦੂਰ ਹੋ ਜਾ ਉਹਨਾਂ ਕੋਲੋਂ। ਸਾਕਤ ਸੰਗ ਨਾ ਕੀਜੀਐ, ਕਬੀਰ ਕਹਿੰਦਾ ਦੂਰ ਹੈ ਜਾਈਐ ਭਾਗ, ਉਹ ਕਾਲੇ ਭਾਂਡੇ ਨੇ ਹੱਥ ਨਾ ਲਾ ਬਈ, ਆਪ ਤੇ ਡੁੱਬੇ ਨੇ ਹੋਰਾਂ ਨੂੰ ਡੋਬਣਗੇ। ਕਾਰਨ ਕੀ ਸੀ? ਬਾਣੀ ਧੁਰ ਕੀ ਹੈ, ਧੁਰੇ ਤੋਂ ਆਈ ਹੈ, ਅਲਪੱਗ ਜੀਵ ਹੈ, ਸ਼ੰਕਾ ਕਰਕੇ ਗੁਰੂ ਦੇ ਉਲਟ ਚੱਲ ਪਏ ਨੇ ਤੇ ਸਾਡੇ ਸ਼ਰੀਕ ਨਹੀਂ। ਪਹਿਲਾਂ ਕਲਗੀਧਰ ਦੇ ਸ਼ਰੀਕ ਨੇ, ਸਾਡੇ ਤੇ ਬਾਅਦ ਵਿੱਚ ਨੇ ਜਿਹੜੇ ਉਹਦੇ ਬਾਣੀ ਬਦਲ ਰਹੇ ਨੇ। ਜੇ ਕੋਈ ਆਖੇ ਵੀ ਭਗੌਤੀ ਇਸਤਰੀ ਲਿੰਗ ਹੈ, ਇੱਥੇ ਕਿਉਂ ਰੱਖਿਆ ਗਿਆ? ਜੇ ਪ੍ਰਭੂ ਨੂੰ ਕਿਹਾ ਹੈ ਤੇ ਪ੍ਰਭੂ ਤੇ ਇੱਕ ਮਰਦ ਹੈ, ਇੱਕ ਪੁਰਸ਼ ਹੈ। ਤੇ ਬਾਬੇ ਗੁਰਦਾਸ ਨੂੰ ਪੜ੍ਹਿਆ ਉਹ ਮੇਲਾ ਸੁਣ ਸ਼ਿਵਰਾਤ ਦਾ, ਬਾਬਾ ਅਚਲ ਬਟਾਲੇ ਆਈ, ਆਉਣਾ ਤੇ ਚਾਹੀਦਾ ਸੀ, ਆਇਆ। ਉਹ ਜੇ ਉਹ ਪਿਤਾ ਸਰੂਪ ਹੈ ਤੇ ਉਹਨੂੰ ਮਾਤਾ ਸਰੂਪ ਵੀ ਸਮਝਿਆ ਜਾਂਦਾ ਹੈ, ਉਹ ਦੋਵਾਂ ਵਿੱਚ ਹੀ ਵਸਦਾ ਹੈ। ਹੁਣ ਪਾਠ ਕਰਨ ਵਾਲੇ ਨੂੰ ਆਪਾਂ ਗੁਰੂ ਕੇ ਵਜ਼ੀਰ ਨੂੰ, ਕੋਈ ਸਿੰਘ ਬੈਠਾ ਹੈ, ਉਹ ਮਰਦ ਹੈ, ਉਹਨੂੰ ਆਪਾਂ ਪਾਠੀ ਸਿੰਘ ਕਹਿ ਦਿੰਨੇ, ਗ੍ਰੰਥੀ ਸਿੰਘ ਕਹਿ ਦਿੰਨੇ। ਕਦੇ ਸੁਣਿਆ ਗ੍ਰੰਥਾ ਸਿੰਘ ਕਹਿੰਦਾ, ਪਾਠਾ ਸਿੰਘ ਕਹਿੰਦਾ? ਉਹ ਪਾਠ ਕਰਨ ਵਾਲਾ ਪਾਠੀ, ਆਰਾਧਨਾ ਕਰਨ ਵਾਲਾ ਆਰਾਧੀ, ਗ੍ਰੰਥ ਪੜ੍ਹਨ ਵਾਲਾ ਗ੍ਰੰਥੀ। ਇੱਥੇ ਲਿੰਗ ਦੀ ਗੱਲ ਨਹੀਂ, ਚਾਹੇ ਪੁਲਿੰਗ ਹੈ ਚਾਹੇ ਇਸਤਰੀ ਲਿੰਗ ਹੈ, ਇੱਥੇ ਜਿਹੜਾ ਮਤਲਬ ਹੈ ਸ੍ਰੀ ਭਗਉਤੀ ਜੀ ਸਹਾਇ, ਉਹ ਸ਼ਕਤੀ, ਉਹ ਪ੍ਰਭੂ ਪਰਮਾਤਮਾ ਸਦਾ ਸਹਾਇਕ ਹੈ ਸਾਡਾ, ਸਹਾਇਤਾ ਕਰਨ ਲਈ ਤਰਲਾ ਲਓ। ਵਾਰ ਸ੍ਰੀ ਭਗਉਤੀ ਜੀ ਕੀ। ਹੇ ਪ੍ਰਭੂ ਪਰਮਾਤਮਾ, ਹੇ ਦੁਨੀਆ ਦੇ ਮਾਲਕ, ਤੇਰੀ ਬਰਕਤ ਕਿਵੇਂ ਸ਼ਕਤੀ ਤੇ ਭਗਉਤੀ ਤੇ ਦੇਵੀ ਤੇ ਵਰਤੀ ਹੈ। ਉਸ ਵਡਿਆਈ ਦੀ ਵਾਰ ਵਿੱਚੋਂ ਇਹ ਬਾਣੀ ਲੈ ਕੇ ਅਰਦਾਸ ਆਰੰਭ ਕਰਦੇ ਹਾਂ। ਪਾਤਸ਼ਾਹੀ, ਪਾਤ ਤਖਤ ਫਾਰਸੀ ਦਾ ਲਫ਼ਜ਼ ਹੈ, ਸ਼ਾਹੀ ਸ਼ਾਹ ਤਖਤ ਤੇ ਬੈਠਾ ਹੈ। ਗੁਰੂ ਨਾਨਕ ਦੇ ਤਖਤ ਤੇ ਬੈਠਾ ਪਾਤਸ਼ਾਹ ਕੌਣ ਹੈ? ਦਸਵੀਂ ਪਾਤਸ਼ਾਹੀ, ਦਸ ਨਹੀਂ ਕਹਿਣਾ, ਮਰਿਆਦਾ, ਦਸਵੀਂ ਕਲਗੀਧਰ ਪਾਤਸ਼ਾਹ ਬੈਠੇ ਨੇ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸਾਰਿਆਂ ਨਾਲੋਂ ਪਹਿਲਾਂ ਉਸ ਪ੍ਰਭੂ ਪਰਮਾਤਮਾ ਨੂੰ ਧਿਆਉਣਾ ਕਰ। ਗੁਰੂ ਨਾਨਕ ਲਈ ਧਿਆਏ, ਫਿਰ ਗੁਰੂ ਨਾਨਕ ਤੇ ਆ ਜਾ। ਉਹ ਸਵਾਲ ਪੈਦਾ ਹੋ ਗਿਆ ਜੀ, ਉਹ ਤੇ ਦਿਖਦਾ ਨਹੀਂ, ਕਿੱਦਾਂ ਧਿਆਈਏ? ਤੇ ਕਲਗੀਧਰ ਕਹਿੰਦਾ ਜੇ ਨਿਰਗੁਣ ਨਹੀਂ ਦਿਖਦਾ ਤੇ ਉਹਦਾ ਸਰਗੁਣ ਹੋ ਕੇ ਗੁਰੂ ਨਾਨਕ ਆਇਆ ਦੁਨੀਆ ਤੇ, ਉਹਨੂੰ ਧਿਆ ਲਾ। ਉਸ ਗੁਰੂ ਨਾਨਕ ਨੂੰ ਧਿਆਉਣਾ ਕਰ। ਆਪਾਂ ਕਿੰਨੀ ਵਾਰ ਬਾਣੀ 'ਚ ਪੜ੍ਹਦੇ ਹਾਂ, ਗੁਰ ਪ੍ਰਸਾਦ, ਗੁਰੂ ਕਿਰਪਾ।
ਕਿਰਪਾ ਤੋਂ ਬਿਨਾ ਨਹੀਂ ਮਿਲਦਾ। ਉਹਨੂੰ ਧਿਆ ਤੇ ਲੈ, ਪਰ ਗੁਰੂ ਦੀ ਕਿਰਪਾ ਤੋਂ ਬਿਨਾ ਨਹੀਂ ਮਿਲਦਾ। ਉਹਨੂੰ ਤੇ ਪਾਉਣਾ ਹੈ ਤੇ ਗੁਰੂ ਨਾਨਕ ਨੂੰ ਧਿਆਉਣਾ ਪਵੇਗਾ। ਕਿਉਂ ਮਿਲਦਾ ਕੌਣ ਹੈ ਪ੍ਰਭੂ ਨੂੰ? ਜਿਹੜਾ ਸੰਤ ਭਗਤ ਬ੍ਰਹਮਵੇਤਾ ਬਣ ਜਾਵੇ, ਆਮ ਬੰਦਾ ਨਹੀਂ ਮਿਲ ਸਕਦਾ। ਤੇ ਸੰਤ ਭਗਤ ਕਿੱਦਾਂ ਬਣੀਦਾ? ਬਲਿਹਾਰੀ ਕੁਦਰਤ ਵਸਿਆ, ਉਹ ਜਿਹੜਾ ਬਲਹਾਰੀ ਨਿਰਗੁਣ ਸਾਰਿਆਂ 'ਚ ਵਸਿਆ, ਉਹ ਗੁਰੂ ਹੋ ਕੇ ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ, ਕੌਡੇ ਰਾਖਸ਼ ਵਰਗੇ ਸੰਤ ਬਣਾ ਦਿੱਤੇ। ਮਰਾਸੀਆਂ ਦਾ ਕਾਕਾ ਮਰਦਾਨਾ ਸਾਰੀ ਉਮਰ ਮੰਗਦਾ ਹੀ ਮਰ ਜਾਂਦਾ, ਜਦੋਂ ਦਰ ਤੇ ਆਇਆ ਤੇ ਅਮਰ ਹੋ ਗਿਆ, ਅੱਜ ਤੱਕ ਉਹ ਪੂਜੀਦਾ ਹੈ। ਜਿਹੜਾ ਗੁਰੂ ਨਾਨਕ ਦੇ ਦਰ ਤੇ ਆਇਆ ਉਹ ਸੰਤ, ਉਹ ਭਗਤ, ਉਹ ਸੱਜਣ ਠੱਗ ਵੀ ਸੰਤ ਬਣ ਗਿਆ, ਤੇ ਜਿਹੜਾ ਭਗਤ ਸੰਤ ਬਣ ਗਿਆ ਉਹਦੇ ਲਈ ਰਾਹ ਖੁੱਲ ਜਾਂਦਾ ਹੈ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਵਿਚਾਰ ਕਰਦਿਆਂ ਤਰੁੱਟੀਆਂ ਰਹਿ ਜਾਂਦੀਆਂ ਨੇ।